ਭਾਜੀ, ਕੀ ਨਾਮ ਹੈ ਸਰ? ਅੱਜ ਤੁਸੀਂ ਜਿਹੜੀ ਸੰਸਥਾ ਵੱਲੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Green city colony welfare society ਅਤੇ ਗਰੀਨ ਸਿਟੀ ਕਲੋਨੀ ਨਿਵਾਸੀਆਂ ਦੇ ਸਹਿਯੋਗ ਨਾਲ ਪਿੰਡ ਹੁਸੈਨਪੁਰਾ ਦੇ ਵਿੱਚ 3 ਦਿਨ ਲਈ ਲੰਗਰ ਸੇਵਾ ਚਲਾਈ ਜਾ ਰਹੀ ਹੈ, ਜੋ ਕਿ ਪਿਛਲੇ ਸਾਲ ਵੀ ਚਲਾਈ ਗਈ ਸੀ ਔਰ ਇਹ ਲਗਾਤਾਰ ਚੱਲਦੀ ਰਹੇਗੀ। 26, 27, 28, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ। ਕੱਲ ਗਰੀਨ ਸਿਟੀ ਕਲੋਨੀ ਦੇ ਗੇਟ ਤੇ ਲੰਗਰ ਲਗਾਇਆ ਗਿਆ ਸੀ, ਜਿਹਦੇ ਵਿੱਚ ਸਾਡੇ ਡਿਪਟੀ ਮੇਅਰ RD Sharma ji ਨੇ ਸੇਵਾ ਕੀਤੀ ਸੀ। ਅੱਜ ਪਿੰਡ ਹੁਸੈਨਪੁਰਾ ਦੀ ਡਿਸਪੈਂਸਰੀ ਦੇ ਬਾਹਰ ਲੰਗਰ ਲਗਾਇਆ ਗਿਆ ਹੈ, ਜਿਹਦੇ ਵਿੱਚ ਸਾਡੇ ਵੱਡੇ ਵੀਰ ਜੀ ਸਰਦਾਰ ਹਰਨੇਕ ਸਿੰਘ ਜੀ ਲਾਦੀਆਂ, ਪਿੰਡ ਦੇ ਸਰਪੰਚ ਸਾਹਿਬ, ਉਹਨਾਂ ਨੇ ਸੇਵਾ ਕੀਤੀ ਹੈ। ਮੈਂ ਪੂਰੇ ਗਰੀਨ ਸਿਟੀ ਕਲੋਨੀ ਅਤੇ ਪੂਰੇ ਹੁਸੈਨਪੁਰਾ ਪਿੰਡ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਐਦਾਂ ਹੀ ਆਪਾਂ ਮਿਲ ਜੁਲ ਕੇ ਸੇਵਾ ਕਰਦੇ ਰਹਿਣਾ ਹੈ। ਆਪਾਂ ਆਪਣੇ ਪਿੰਡ ਦੇ ਵਿੱਚ ਸੇਵਾ ਲਈ ਆਏ ਹਾਂ ਤੇ ਸੇਵਾ ਹੀ ਕਰਦੇ ਰਹਿਣਾ ਹੈ। ਸਾਡਾ ਪਰਿਵਾਰ ਹਮੇਸ਼ਾ ਸੇਵਾ ਲਈ ਖੜਾ ਸੀ ਤੇ ਖੜਾ ਹੀ ਰਹੇਗਾ।
ਸਰ, ਗਰੀਬ ਕੋਈ ਪਰਿਵਾਰ ਆ ਕੇ ਤੁਹਾਡੇ ਕੋਲ ਇੱਥੋਂ ਲੈ ਸਕਦਾ ਇਹ ਸਮਾਨ?
ਮੈਂ ਅੱਜ ਇਹ ਹੁਸੈਨਪੁਰਾ ਪਿੰਡ ਦੇ ਵਿੱਚ ਇਹ ਲਾਂਚ ਕਰਦਾ ਕਿ ਆਉਣ ਵਾਲੇ 31 ਮਾਰਚ ਦੇ ਲਾਗੇ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਦੀ ਐਡਮਿਸ਼ਨਾਂ ਹੋਣੀਆਂ ਨੇ, ਬੱਚਿਆਂ ਦੀਆਂ ਫੀਸਾਂ। ਚਾਵਲਾ ਪਰਿਵਾਰ ਇਹ ਐਲਾਨ ਕਰਦਾ ਅੱਜ ਕਿ ਸਾਡੇ ਸਰਕਾਰੀ ਸਕੂਲ ਦੇ ਵਿੱਚ ਜਿੰਨੇ ਵੀ ਬੱਚਿਆਂ ਨੇ ਆਪਣੀ ਐਡਮਿਸ਼ਨ ਕਰਵਾਉਣੀ ਹੋਏਗੀ, ਉਹਨਾਂ ਸਾਰੇ ਬੱਚਿਆਂ ਦੀ ਐਡਮਿਸ਼ਨ ਚਾਵਲਾ ਪਰਿਵਾਰ ਤੋਂ ਜਿਹੜਾ ਵੀ ਫੋਨ ਕਰੇਗਾ, ਉਸ ਬੱਚੇ ਦੀ ਐਡਮਿਸ਼ਨ ਔਰ ਪੂਰੇ ਪੂਰੇ ਸਾਲ ਦੀ ਫੀਸ ਚਾਵਲਾ ਪਰਿਵਾਰ ਵੱਲੋਂ ਫ੍ਰੀ ਹੋਏਗੀ।
ਕੀ ਬਾਤ ਹੈ! ਕੀ ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੋਗੇ?
ਮੈਂ ਲੁਧਿਆਣਾ ਨਿਵਾਸੀਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਸਾਡੇ ਦਸਮ ਪਿਤਾ ਜੀ ਸਾਡੇ ਲਈ ਪੂਰਾ ਪਰਿਵਾਰ ਵਾਰ ਗਏ ਨੇ ਤੇ ਆਪਾਂ ਲੋਕਾਂ ਨੂੰ ਇਹ ਚਾਹੀਦਾ ਕਿ ਆਪਣੀ ਕਮਾਈ ਦੇ ਵਿੱਚੋਂ ਚਾਹੇ ਅਸੀਂ 1% ਹੀ ਕੱਢੀਏ, 1% ਹੀ ਕੱਢੀਏ, ਸਿਰਫ ਕੱਢਣਾ ਜ਼ਰੂਰ ਹੈ, ਤਾਂ ਜੋ ਕਿ ਆਪਾਂ ਲੋੜਵੰਦ ਪਰਿਵਾਰਾਂ ਦੀ ਮਦਦ ਕਰ ਸਕੀਏ, ਲੋੜਵੰਦ ਪਰਿਵਾਰਾਂ ਦੇ ਕੰਮ ਆ ਸਕੀਏ।
ਠੀਕ ਹੈ ਸਰ, ਕੀ ਕਹਿਣਾ ਚਾਹੁੰਦੇ ਹੋ ਸਰ, ਅੱਜ ਜਿਹੜਾ ਤੁਸੀਂ ਗਰੀਬ ਬੱਚਿਆਂ ਦੇ ਪਰਿਵਾਰ ਨੂੰ ਜਿਹੜਾ ਲੋੜਵੰਦ ਦੇ ਰਹੇ ਸਮਾਨ?
ਮੈਂ ਮੌਜੂਦਾ ਸਰਪੰਚ ਹਰਨੇਕ ਸਿੰਘ ਲਾਦੀਆਂ, ਸਰਦਾਰ ਜੀਵਨ ਸਿੰਘ ਜੀ ਸੰਗੋਵਾਲ MLA ਦੇ ਤਰਫੋਂ ਗਰੀਨ ਸਿਟੀ ਚਾਵਲਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਇਹਨਾਂ ਨੇ ਗਰੀਬ ਬੱਚਿਆਂ ਨੂੰ ਠੰਡ ਨੂੰ ਦੇਖਦੇ ਹੋਏ ਦਸਵੇਂ ਪਾਤਸ਼ਾਹ ਦੇ ਬੱਚਿਆਂ ਦੀ ਸ਼ਹੀਦੀ ਦਾ ਪ੍ਰੋਗਰਾਮ ਵੀ ਚੱਲ ਰਿਹਾ। ਇਹ ਹਰ ਇੱਕ ਸਾਲ ਇਹ ਪ੍ਰੋਗਰਾਮ ਕਰ ਰਹੇ ਨੇ। ਐਤਕੀ ਇਹਨਾਂ ਨੇ ਮੈਨੂੰ ਸੱਦਾ ਪੱਤਰ ਦਿੱਤਾ ਤੇ ਮੈਂ ਇੱਥੇ ਜ਼ਰੂਰ ਹਾਜ਼ਰ ਹੋਇਆ ਵਾਂ।
ਜੀ, ਇਸੇ ਸਾਲ ਸਰ ਕਿ ਹਰ ਸਾਲ ਦੀ ਤਰ੍ਹਾਂ ਦਿੱਤਾ ਜਾਊਗਾ ਲਗਾਤਾਰ ਇੱਥੇ ਸਮਾਨ?
ਹਰ ਸਾਲ ਦਿੱਤਾ ਜਾਊਗਾ ਜੀ।
ਤੇ ਗਰੀਬ ਕੋਈ ਪਰਿਵਾਰ ਆ ਕੇ ਤੇ ਲੈ ਸਕਦਾ ਇਹ ਸਮਾਨ ਵਗੈਰਾ?
ਇਹ ਓਪਨ ਹੈ, ਜਿਹੜਾ ਮਰਜ਼ੀ ਆਵੇ ਜੀ, ਗਰੀਬ ਅਮੀਰ ਕੋਈ ਗੱਲ ਨਹੀਂ ਜੀ, ਜਿਹੜਾ ਵੀ ਆਵੇ ਉਹ ਦੇ ਕੇ ਭੇਜਾਂਗੇ ਜੀ।
ਕੀ ਸਰ, ਕੀ ਸੰਦੇਸ਼ ਦੋਗੇ ਲੁਧਿਆਣਾ ਵਾਸੀਆਂ ਨੂੰ?
ਲੁਧਿਆਣਾ ਵਾਸੀਆਂ ਦੇ ਚਾਵਲਾ ਪਰਿਵਾਰ ਗਰੀਨ ਸਿਟੀ ਕਲੋਨੀ ਵੱਲੋਂ ਬਹੁਤ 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 ਚੰਗਾ ਉਪਰਾਲਾ ਵਾ ਜੀ। ਇਹ ਹਰ ਇੱਕ ਬੰਦੇ ਨੂੰ, ਹਰ ਇੱਕ ਪਿੰਡ ਨੂੰ ਕਰਨਾ ਚਾਹੀਦਾ ਜੀ।
ਸਰ, ਇਹ ਦੂਜਾ ਉਪਰਾਲਾ ਤੁਹਾਡਾ? ਹਾਂ। ਪਹਿਲੇ ਵੀ ਕਿਤੇ, ਪਿਛਲੇ ਸਾਲ ਕਿਤੇ?
ਨਹੀਂ, ਮੈਂ ਐਤਕੀ ਪਹਿਲੀ ਵਾਰ ਇਹਨਾਂ ਨੇ ਮੈਨੂੰ ਸੱਦਿਆ, ਮੈਂ ਪਹਿਲੀ ਵਾਰ ਆਇਆ ਜੀ। ਇਹ ਕਈ ਸਾਲਾਂ ਤੋਂ ਕਰਦੇ ਆਏ ਨੇ, ਉਹ ਇਹਨਾਂ ਨੇ ਦੱਸ ਦਿੱਤਾ ਵਾ। ਬਾਈ ਖਾਲਸਾ ਫਤਿਹ।
ਗਰੀਨ ਸਿਟੀ ਕਲੋਨੀ ਵੈਲਫੇਅਰ ਸੁਸਾਇਟੀ ਅਤੇ ਗਰੀਨ ਸਿਟੀ ਕਲੋਨੀ ਨਿਵਾਸੀਆਂ ਦੇ ਸਹਿਯੋਗ ਨਾਲ ਪਿੰਡ ਹੁਸੈਨਪੁਰਾ ਦੇ ਵਿੱਚ 3 ਦਿਨ ਲਈ ਲੰਗਰ ਸੇਵਾ ਚਲਾਈ ਜਾ ਰਹੀ ਹੈ, ਜੋ ਕਿ ਪਿਛਲੇ ਸਾਲ ਵੀ ਚਲਾਈ ਗਈ ਸੀ ਔਰ ਇਹ ਲਗਾਤਾਰ ਚੱਲਦੀ ਰਹੇਗੀ।
26, 27, 28, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ। ਕੱਲ ਗਰੀਨ ਸਿਟੀ ਕਲੋਨੀ ਦੇ ਗੇਟ ਤੇ ਲੰਗਰ ਲਗਾਇਆ ਗਿਆ ਸੀ, ਜਿਹਦੇ ਵਿੱਚ ਸਾਡੇ ਡਿਪਟੀ ਮੇਅਰ RD Sharma ji ਨੇ ਸੇਵਾ ਕੀਤੀ ਸੀ। ਅੱਜ ਪਿੰਡ ਹੁਸੈਨਪੁਰਾ ਦੀ ਡਿਸਪੈਂਸਰੀ ਦੇ ਬਾਹਰ ਲੰਗਰ ਲਗਾਇਆ ਗਿਆ ਹੈ, ਜਿਹਦੇ ਵਿੱਚ ਸਾਡੇ ਵੱਡੇ ਵੀਰ ਜੀ ਸਰਦਾਰ ਹਰਨੇਕ ਸਿੰਘ ਜੀ ਲਾਦੀਆਂ, ਪਿੰਡ ਦੇ ਸਰਪੰਚ ਸਾਹਿਬ, ਉਹਨਾਂ ਨੇ ਸੇਵਾ ਕੀਤੀ ਹੈ। ਮੈਂ ਪੂਰੇ ਗਰੀਨ ਸਿਟੀ ਕਲੋਨੀ ਅਤੇ ਪੂਰੇ ਹੁਸੈਨਪੁਰਾ ਪਿੰਡ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਐਦਾਂ ਹੀ ਆਪਾਂ ਮਿਲ ਜੁਲ ਕੇ ਸੇਵਾ ਕਰਦੇ ਰਹਿਣਾ ਹੈ। ਆਪਾਂ ਆਪਣੇ ਪਿੰਡ ਦੇ ਵਿੱਚ ਸੇਵਾ ਲਈ ਆਏ ਹਾਂ ਤੇ ਸੇਵਾ ਹੀ ਕਰਦੇ ਰਹਿਣਾ ਹੈ। ਸਾਡਾ ਪਰਿਵਾਰ ਹਮੇਸ਼ਾ ਸੇਵਾ ਲਈ ਖੜਾ ਸੀ ਤੇ ਖੜਾ ਹੀ ਰਹੇਗਾ।
ਸਰ, ਗਰੀਬ ਕੋਈ ਪਰਿਵਾਰ ਆ ਕੇ ਤੁਹਾਡੇ ਕੋਲ ਇੱਥੋਂ ਲੈ ਸਕਦਾ ਇਹ ਸਮਾਨ?
ਮੈਂ ਅੱਜ ਇਹ ਹੁਸੈਨਪੁਰਾ ਪਿੰਡ ਦੇ ਵਿੱਚ ਇਹ ਲਾਂਚ ਕਰਦਾ ਕਿ ਆਉਣ ਵਾਲੇ 31 ਮਾਰਚ ਦੇ ਲਾਗੇ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਦੀ ਐਡਮਿਸ਼ਨਾਂ ਹੋਣੀਆਂ ਨੇ, ਬੱਚਿਆਂ ਦੀਆਂ ਫੀਸਾਂ। ਚਾਵਲਾ ਪਰਿਵਾਰ ਇਹ ਐਲਾਨ ਕਰਦਾ ਅੱਜ ਕਿ ਸਾਡੇ ਸਰਕਾਰੀ ਸਕੂਲ ਦੇ ਵਿੱਚ ਜਿੰਨੇ ਵੀ ਬੱਚਿਆਂ ਨੇ ਆਪਣੀ ਐਡਮਿਸ਼ਨ ਕਰਵਾਉਣੀ ਹੋਏਗੀ, ਉਹਨਾਂ ਸਾਰੇ ਬੱਚਿਆਂ ਦੀ ਐਡਮਿਸ਼ਨ ਚਾਵਲਾ ਪਰਿਵਾਰ ਤੋਂ ਜਿਹੜਾ ਵੀ ਫੋਨ ਕਰੇਗਾ, ਉਸ ਬੱਚੇ ਦੀ ਐਡਮਿਸ਼ਨ ਔਰ ਪੂਰੇ ਪੂਰੇ ਸਾਲ ਦੀ ਫੀਸ ਚਾਵਲਾ ਪਰਿਵਾਰ ਵੱਲੋਂ ਫ੍ਰੀ ਹੋਏਗੀ।
ਕੀ ਬਾਤ ਹੈ! ਕੀ ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੋਗੇ?
ਮੈਂ ਲੁਧਿਆਣਾ ਨਿਵਾਸੀਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਸਾਡੇ ਦਸਮ ਪਿਤਾ ਜੀ ਸਾਡੇ ਲਈ ਪੂਰਾ ਪਰਿਵਾਰ ਵਾਰ ਗਏ ਨੇ ਤੇ ਆਪਾਂ ਲੋਕਾਂ ਨੂੰ ਇਹ ਚਾਹੀਦਾ ਕਿ ਆਪਣੀ ਕਮਾਈ ਦੇ ਵਿੱਚੋਂ ਚਾਹੇ ਅਸੀਂ 1% ਹੀ ਕੱਢੀਏ, 1% ਹੀ ਕੱਢੀਏ, ਸਿਰਫ ਕੱਢਣਾ ਜ਼ਰੂਰ ਹੈ, ਤਾਂ ਜੋ ਕਿ ਆਪਾਂ ਲੋੜਵੰਦ ਪਰਿਵਾਰਾਂ ਦੀ ਮਦਦ ਕਰ ਸਕੀਏ, ਲੋੜਵੰਦ ਪਰਿਵਾਰਾਂ ਦੇ ਕੰਮ ਆ ਸਕੀਏ।